ਹਾਂਜੀ, ਕਿੱਧਰ ਨੇ ਸਾਰੇ?
ਅਰੇ
ਕਦੋਂ ਤੋਂ ਤੱਕ?
ਅਰੇ ਸਰ, ਉਹ ਨਾ ਜੀ ਕੰਮ ਪੈ ਗਿਆ ਸੀ ਉਹਨਾਂ ਦਾ।
ਕੀ ਕੰਮ ਪੈ ਗਿਆ? ਤੇ ਲੋਕਾਂ ਦੇ ਕੰਮ ਕੌਣ ਕਰੇਗਾ? ਏਸੀ ਚੱਲ ਰਿਹਾ, ਪੱਖੇ, ਲਾਈਟਾਂ, ਕੁਰਸੀਆਂ ਤੇ ਹੈ ਨਹੀਂ ਗੇ। ਧਿਆਨ ਰੱਖੋ, ਇਹਨੂੰ ਬੰਦ ਕਰੋ ਉਹਨੂੰ। ਏਸੀ ਕੂਲਰ ਕਿਹਨੂੰ ਹਵਾ ਦੇ ਰਿਹਾ ਹੈ? ਪੱਖੇ ਕਿਹਨੂੰ ਹਵਾ ਦੇ ਰਹੇ ਨੇ?
ਸਰ, ਦੇਖੋ ਹਾਲ ਹੈ।
ਇਹ ਕਿਹੜਾ ਦਫ਼ਤਰ ਹੈ? ਨੋਟ ਕਰ ਵੀ। ਕੂਲਰ ਕੱਲਾ ਹੀ ਚੱਲੀ ਜਾਂਦਾ, ਪੱਖੇ ਚੱਲੀ ਜਾਂਦੇ, ਲਾਈਟਾਂ ਚੱਲੀ ਜਾਂਦੀਆਂ। ਬੰਦ ਕਰੋ ਜੇ ਨਹੀਂ ਇੱਥੇ ਕੋਈ ਦਫ਼- ਅਫਸਰ ਆਇਆ ਤਾਂ। ਆ ਅੰਦਰ ਕੌਣ ਹੈ? ਵੇਖੋ ਕਿੰਨਾ ਦਫ਼ਤਰ ਹੈ, ਐਵੇਂ ਪੱਖੇ, ਲਾਈਟਾਂ, ਸਾਰਾ ਕੁਝ। ਕਮਾਲ ਦੀ ਗੱਲ ਹੈ। ਕਿਹੜਾ ਦਫ਼ਤਰ ਹੈ? ਭੂਮੀ ਰੱਖਿਆ। ਇੱਧਰ ਆਇਓ ਮਾੜਾ ਜਿਹਾ।
ਜਮਾਂ ਹੀ ਨਹੀਂ ਗੌਰ ਕਰਦੇ
ਇਹ ਦਫ਼ਤਰ ਕਿੰਨਾ ਦਾ ਜੀ? ਕਿਹੜੀ ਦਾ?
ਅਸੀਂ
ਕਿਹਨਾਂ ਦੀ ਡਿਊਟੀ ਹੁੰਦੀ ਹੈ ਇੱਥੇ? ਕਿੰਨੇ ਵਜੇ ਆਉਂਦੇ ਨੇ? ਨੌ ਵਜੇ ਆਉਂਦੇ, ਨੌ ਵਜੇ ਕੇ ਦਸ ਮਿੰਟ ਹੋ ਗਏ ਹੁਣ ਤਾਂ।
ਸਰ, ਉੱਪਰ ਹਾਜ਼ਰੀ ਲਾਉਂਦੇ ਸਰ, ਸਰ ਉਹ ਕੱਪੜੇ ਸਰ ਪਟਨ
ਕਿੰਨਾ ਨੰਬਰ ਹੈ?
ਉੱਪਰ ਹੈ ਦੂਜੀ ਬਿਲਡਿੰਗ।
ਦੂਜੀ ਵਾਲੀ ਉਹਦਾ ਨੰਬਰ
ਚੱਲਣ।
ਆਓ।
ਸਰ, ਛੁੱਟੀ ਹੁੰਦੀ ਸਟਾਫ।
ਸਾਰੇ ਛੁੱਟੀ ਤੇ ਨੇ?
ਨਹੀਂ, ਇਹ ਸਟਾਫ ਛੁੱਟੀ ਤੇ ਪਈ।
ਹੈ?
ਗਰਾਊਂਡ ਤੋਂ ਛੁੱਟੀ ਦੇ ਸਟਾਫ।
ਇੱਧਰ ਕੌਣ ਬੈਠਦਾ ਹੈ?
ਇੱਧਰ।
ਕਮਾਲ ਦੀ ਗੱਲ ਹੈ, ਸਾਰੀਆਂ ਸੀਟਾਂ ਖਾਲੀ ਨੇ। ਇਹ ਕਿਹੜਾ ਆ ਗਿਆ ਦਫ਼ਤਰ? ਮਾਈਨਿੰਗ ਵਾਲਾ। ਨਾ ਨਾ, ਮੈਂ
ਉੱਪਰ ਆਇਆ, ਉੱਪਰ ਹੈਗਾ ਸਰਕਾਰ ਚਾਰ ਨੰਬਰ ਕਮਰੇ ਦੇ ਉੱਤੇ ਹੈ। ਉੱਪਰ ਕਮਰੇ 'ਚ ਹੈਗੇ ਨੇ। ਨਹੀਂ ਯਾਰ, ਉੱਪਰ ਇੰਗਲਿਸ਼ ਦਫ਼ਤਰ ਹੈ।
ਬੁਲਾਓ ਲੋਕੇਸ਼ਨ ਨੂੰ। ਰਜਿਸਟਰ ਕਿੱਥੇ? ਹਾਜ਼ਰੀ ਉੱਥੇ ਕਿੱਥੇ ਲੱਗਦੀ ਹਾਜ਼ਰੀ ਹੈ?
ਸੀਨੀਅਰ ਹੈਗੇ ਨਾ, ਉਹਨਾਂ ਕੋਲ ਰਜਿਸਟਰ ਨੇ, ਕਿਉਂਕਿ ਸੀਨੀਅਰ ਉਹ ਨੇ ਰਜਿਸਟਰ ਲੈਣੇ ਜੀ, ਉਹਨਾਂ ਕੋਲ ਹੈ।
ਉਹ ਆਪ ਹੀ ਨਹੀਂ ਆਏ। ਨੰਬਰ ਤੇ ਉਹਨਾਂ ਦਾ ਥੋੜਾ ਜਿਹਾ ਮੈਂ ਲਾਓ ਗੱਲ।
ਪਤਾ ਕੀਤਾ ਮੈਂ ਜਾ ਕੇ ਨਹੀਂ ਆਏ। ਮੈਂ ਵੀ ਬੁਲਾ ਰਿਹਾ।
ਸਰ, ਅਸੀਂ ਨਾ ਤੁਹਾਡੇ ਕੋਲ ਇੰਨਾ ਕੁ ਪਰੇਸ਼ਾਨ ਹੋ ਕੇ ਗਏ, ਸਾਨੂੰ ਹੱਕ ਨਹੀਂ ਸੀ ਬਣਦਾ ਤੁਹਾਡੇ ਕੋਲ ਜਾਣ ਦਾ। ਅੱਜ ਪੰਜ ਦਿਨ ਹੋ ਗਏ, ਕਸਮ ਨਾਲ ਇੰਨਾ ਪਰੇਸ਼ਾਨ ਹੋਇਆ, ਇੰਨਾ ਬਹੁਤ ਜ਼ਿਆਦਾ ਪਰੇਸ਼ਾਨ।
ਬਿਜਲੀ ਗਰਮੀ ਹੁੰਦੀ ਹੈ।
ਇਹ ਸਰ ਜਿਹੜੇ ਨੇ ਜਾਂ ਤਾਂ ਮੰਗਲਵਾਰ ਬਹਿੰਦੇ ਨੇ, ਵੀਰਵਾਰ, ਬਾਕੀ ਸਾਰੇ ਵਾਰ ਕੋਈ ਨਹੀਂ ਬੰਦਾ ਇੱਥੇ ਬਹਿੰਦਾ।
ਜਾਂ ਇੱਕ ਵਜੇ ਗਿਆ ਤਾਂ ਯਕਦਮ ਸਾਈਡ ਬੰਦ ਹੋ ਜਾਂਦੀ ਹੈ।
ਜਨਤਾ ਤੰਗ ਪਰੇਸ਼ਾਨ ਹੈ ਤੇ ਉਹਨਾਂ ਦਾ ਫਿਰ ਕਹਿਣਾ ਹੀ।
ਹੈਪੀ, ਮੇਰੇ ਲੈਟਰ ਪੈਡ ਤੇ ਲਿਖ ਕੇ ਭੇਜੋ ਇਹਨਾਂ ਦੇ ਖਿਲਾਫ, ਇਹਨਾਂ ਨੂੰ ਕਰੀਏ, ਇਹਨਾਂ ਤੇ ਕਾਰਵਾਈ ਕਰਾਈਏ। ਹੋਰ ਕਿਹੜੇ ਨਹੀਂ ਆਏ ਇੱਥੇ ਆਪਣੇ ਦੱਸੋ ਯਾਰ, ਸਾਰਿਆਂ ਦਾ ਨਾਮ ਦੱਸੋ ਮੈਨੂੰ।
ਜਿਹੜਾ ਸਰ ਅੱਗੇ ਆ ਕੇ ਬੋਲ ਜਾਏਗਾ, ਉਹਨੇ ਇੰਜੈਕਸ਼ਨ ਲਾ ਦੇਣਗੇ।
ਆਬਜੈਕਸ਼ਨ ਇਹਨਾਂ ਦੇ, ਮੈਂ ਆਬਜੈਕਸ਼ਨ
ਜਿਹੜਾ ਕੋਈ
ਸਰ, ਇਸ ਤੋਂ ਬਾਅਦ ਇੱਕ ਵਾਰ ਸੇਵਾ ਤੋਂ ਜਾਣਾ, ਉੱਥੇ ਜਾਂਦੇ ਹੋ, ਉਦੋਂ ਵੀ ਕਹਿੰਦੇ ਸਾਈਡ ਬੰਦ ਪਈ ਹੈ, ਸਾਈਡ ਬੰਦ ਪਈ ਹੈ।
ਬੰਦ ਹੋ ਜਾਂਦੀ।
ਤੇ ਸਰ, ਜਦੋਂ ਕੋਈ ਚੰਗਾ ਬੰਦਾ ਜਾਂਦਾ ਹੈ, ਉਹਨਾਂ ਦੀ ਸਾਈਡ ਖੁੱਲ੍ਹ ਜਾਂਦੀ ਹੈ।
ਉਹਨਾਂ ਦੇ ਗੱਲ ਹੋ ਜਾਂਦੀ ਜਿਹਦੀ ਕੋਈ ਜਾਣ ਪਛਾਣ ਹੈ, ਦੂਜਾ ਪਾਸੇ ਬੈਠਾ ਰਹਿ ਜਾਂਦਾ। ਗਰੀਬ ਬੰਦੇ ਦੇ ਪੈਸੇ।
ਹੁਣ ਅੱਸੀ ਨੰਬਰ ਸਰ ਲੱਗਿਆ ਪਿਆ ਹੈ। ਢਾਈ ਵਜੇ ਤੋਂ ਲੈ ਕੇ ਬੰਦੇ ਆਉਣੇ ਸ਼ੁਰੂ ਨੇ ਸਰ, ਅੱਸੀ ਨੰਬਰ ਲਾ ਚੁੱਕੇ ਆ।
ਇਹਦੇ ਵਿੱਚ ਚਾਲੀ ਪੰਤਾਲੀ ਨਿਕਲ ਜਾਣਗੇ, ਚਾਲੀ ਪੰਤਾਲੀ ਸਵੇਰੇ ਫੇਰ ਆਉਣਗੇ।
ਕੱਲ੍ਹ ਵੀ
ਫਿਰ ਨਵੇਂ ਵੀ ਬੰਦੇ ਆਉਂਦੇ, ਕੰਪਿਊਟਰ ਇੱਕ ਜਗ੍ਹਾ ਤੇ।
ਸਾਨੂੰ ਤਾਂ ਸਾਰਾ ਅੱਠ ਅੱਠ ਦਿਨ ਹੋ ਗਏ ਇੱਥੇ ਕਿਸੇ ਕੰਮ ਨਹੀਂ। ਇੱਕ ਤਾਂ ਸਰ ਦੋ ਕੰਪਿਊਟਰ ਕਰ ਦੇਣ ਕਿ ਨੌਂ ਤੋਂ ਪੰਜ ਕਰ ਦੇਣ, ਨੌਂ ਤੋਂ ਪੰਜ ਦਾ ਡਿਊਟੀ। ਇੱਕ ਸਰ ਨਾ ਮੜਾ ਨਾ ਆਪਣੇ ਸੇਵਾ ਕੇਂਦਰ ਵਿੱਚ ਹੋ ਜਾਏ।
ਕੋਈ ਸੇਵਾ ਕੇਂਦਰ ਵਾਲਾ ਕਹਿਣੀ ਪੈਣੀ ਤਾਂ ਤੁਸੀਂ ਕਰੋ।
ਕੋਈ
ਆਬਜੈਕਸ਼ਨ ਆ ਰਹੇ
ਪਤਾ ਮਜਬੂਰੀ ਸਾਡੀ ਕੋਲ, ਤਿੰਨ ਦਿਨ ਹੋ ਗਏ, ਅਠਾਰਾਂ ਦਿਨ ਹੋ ਗਏ ਮੈਂ ਕੰਮ ਤੁਸੀਂ ਆਪ ਹੀ ਦੇਖ ਲਿਆ, ਖਾਣਾ ਉੱਥੇ ਹੈ ਹੀ ਨਹੀਂ।
ਆਪਾਂ ਲੇਬਰ ਵਾਲੇ ਨੂੰ ਪਤਾ ਕਰਾ ਲੈਂਦੇ।
ਮੈਡਮ, ਕੋਈ ਵਾਲਾ ਹੁੰਦਾ ਨਾ, ਸਿੱਧਾ ਉਹਦਾ ਕੰਮ ਸਿੱਧਾ ਹੋ ਜਾਂਦਾ ਮੈਡਮ ਆਪੇ। ਜਦੋਂ ਸਾਡਾ ਨਹੀਂ ਜਾਂਦਾ ਹੈ, ਸਾਈਡ ਬੰਦ ਹੋ ਗਈ।
ਸਾਰੇ ਇੱਕ ਇੱਥੇ ਹੋਰ ਬੰਦਾ ਹੈਗਾ, ਇਹਦੀ ਬੜੀ ਸਿਫਾਰਸ਼ ਹੈ ਜੀ। ਜਦੋਂ ਆਈਦਾ ਇਹ ਬੰਦੇ ਆਪ ਹੀ ਵਿੱਚ ਵੜ ਕੇ ਆਪਦੇ ਬੰਦੇ ਦਾ ਕੰਮ ਕਰੀ।
ਕਿਹੜਾ ਬੰਦਾ?
ਚਲੋ ਉਹ ਦਫ਼ਤਰ ਦੇ ਉਹਨਾਂ ਦੇ ਜਿਹੜੇ ਤੁਹਾਡੇ ਇਸ਼ੂਜ਼ ਹੈ ਨਾ ਜੀ, ਇੱਕ ਵਾਰੀ ਆਪਾਂ ਨੂੰ ਨਾ ਐਦਾਂ ਦੇ ਜ਼ਬਾਨੀ ਦਾ ਇਹਦਾ ਕੋਈ ਫਾਇਦਾ ਨਹੀਂ, ਤੁਸੀਂ ਸਾਨੂੰ ਲਿਖ ਦਿਓ।
ਨਹੀਂ ਜੇ ਅਸੀਂ ਜਦੋਂ ਵੀ ਆਉਂਦੇ ਉਦੋਂ ਹੀ ਵਿੱਚ ਖੜਾ ਹੁੰਦਾ, ਆਪਦੇ ਕੰਮ ਪ੍ਰਾਈਵੇਟ ਕੰਮ ਪੈਸੇ ਲੈ ਕੇ ਪ੍ਰਾਈਵੇਟ ਕੰਮ ਕਰਦੇ ਜੀ।
ਕੋਈ ਨਹੀਂ, ਉਹ ਵੀ ਚੈੱਕ ਕਰਾ ਲੈਂਦੇ ਹਾਂ, ਹੈਲੋ।
ਸਤਿ ਸ਼੍ਰੀ ਅਕਾਲ ਸਰ, ਠੀਕ ਹੋ?
ਸਾਡੇ ਟਾਈਮ ਜ਼ਿਆਦਾ ਲੱਗਦਾ ਹੈ, ਨੰਬਰ ਵਧਾ ਦਿੱਤਾ ਜਾਵੇ।
ਅੱਛਾ, ਇੱਕ ਨਾ ਐਸਡੀਐਮ ਸਾਹਿਬ, ਐਸਡੀਐਮ ਸਾਹਿਬ, ਇੱਕ ਮਿੰਟ।
Third number.
ਆਪਣੇ ਸੀਐਮ ਸਾਹਿਬ ਦਾ ਹੁਕਮ ਹੈ ਨਾ ਜੀ, ਨੌਂ ਵਜੇ ਸਾਰੇ ਅਫਸਰਾਂ ਨੇ ਪਹੁੰਚ ਜਾਣਾ ਜੀ ਦਫ਼ਤਰਾਂ 'ਚ। ਸਾਡੀਆਂ ਵੀ ਡਿਊਟੀਆਂ ਲਾਈਆਂ, ਕੋਈ ਅਫਸਰ ਨਹੀਂ ਪਹੁੰਚਦਾ ਤਾਂ ਲੋਕਾਂ ਨੂੰ ਪਰੇਸ਼ਾਨੀ ਆਉਂਦੀ, ਤਾਂ ਉਹਨਾਂ ਨਾਲ ਮਿਲ ਕੇ ਉਹਨਾਂ ਦੀ ਪ੍ਰੋਬਲਮ ਹੱਲ ਕਰੋ।
ਇੱਕ ਪੈਸਿਆਂ ਦੀ ਪੈਸਿਆਂ ਦੀ
ਤੇ ਸਾਡੇ ਉਹਨਾਂ ਲੇਬਰ ਡਿਪਾਰਟਮੈਂਟ ਹੈ ਤੇ ਨੌਂ ਵੱਜ ਕੇ ਤੇ ਇਕਤਾਲੀ ਮਿੰਟ ਹੋ ਗਏ ਤੇ ਹਜੇ ਤੱਕ ਡੈਸਕ ਤੇ ਉਹ ਆਏ ਨਹੀਂ ਇਹਨਾਂ ਦੇ ਮੁਲਾਜ਼ਮ ਨੇ। ਐਸਡੀਐਮ ਸਾਹਿਬ ਵੀ ਕੋਲ ਖੜੇ ਨੇ। ਤੇ ਮੈਂ ਡੀਸੀ ਦਾ ਡੀਸੀ ਦਫ਼ਤਰ ਦੇ ਸਾਰੇ ਮੈਂ ਦਫ਼ਤਰਾਂ 'ਚ ਗਿਆ, ਲਗਭਗ ਸਾਰੇ ਦਫ਼ਤਰ ਖਾਲੀ ਸੀਗੇ ਸਵਾ ਨੌ ਵਜੇ ਤੱਕ, ਨੌ ਵਜੇ ਕੇ ਵੀਹ ਮਿੰਟ ਤੱਕ, ਤੇ ਪੱਖੇ ਲਾਈਟਾਂ ਚੱਲ ਰਹੀਆਂ ਸੀ, ਸਿਰਫ ਏਸੀ ਚੱਲ ਰਹੇ ਸੀ।
ਹਾਂ, ਤੇ ਤੁਸੀਂ ਡੀਸੀ ਸਾਹਿਬ ਨੂੰ ਕਹੋ, ਮੈਂ ਡੀਸੀ ਦਫ਼ਤਰ ਹੀ ਖੜਾ, ਐਸਡੀਐਮ ਸਾਹਿਬ ਵੀ ਮੇਰੇ ਕੋਲ ਖੜੇ ਨੇ। ਅੱਜ ਹੀ ਇਹ ਜਿਹੜਾ ਸਾਰਾ ਸੈੱਟ ਕਰਨਾ। ਹਾਂ, ਮੇਰੇ ਕੋਲ ਨਾ ਇੱਥੇ ਨਾ ਪਤਾ ਹੀ ਗੱਲ ਹੈ ਜੀ, ਮੇਰੇ ਕੋਲ ਸਵੇਰੇ ਸਵੇਰੇ ਸੱਤ ਵਜੇ ਘਰੇ ਆ ਕੇ ਤਕਰੀਬਨ ਸੌ ਬੰਦਾ ਹੋਣਾ ਹੈ ਜੀ, ਕਹਿੰਦੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਉੱਥੇ ਦਫ਼ਤਰ। ਤੇ ਮੈਂ ਨੌ ਵੱਜ ਕੇ ਪੰਜ ਮਿੰਟ ਤੇ ਪਹਿਲਾਂ ਹੀ ਇੱਥੇ ਦਫ਼ਤਰ ਆ ਗਿਆ ਸੀ। ਮੈਂ ਕਿਹਾ ਚੈੱਕ ਤਾਂ ਕਰੀਏ ਜੀ ਕੀ ਹੈ। ਸੀਐਮ ਸਾਹਿਬ ਦਾ ਵੀ ਹੁਕਮ ਹੈ, ਜਿਹੜੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਉਹਨਾਂ ਦੀ ਗੱਲ ਜਾ ਕੇ ਸੁਣੋ। ਤੇ ਹੁਣ ਅਸੀਂ ਇੱਥੇ ਆਏ ਹਾਂ, ਵਾਕਈ ਲੋਕਾਂ ਨੂੰ ਪ੍ਰੋਬਲਮ ਹੈ। ਠੀਕ ਹੈ ਸਰ, ਮੈਂ ਡਿਟੇਲ ਭੇਜਦਾ। ਓਕੇ ਜੀ, ਓਕੇ ਜੀ, ਇਹਨਾਂ ਤੇ ਕਾਰਵਾਈ ਕਰੋ ਸਰ। ਠੀਕ ਹੈ ਜੀ, ਓਕੇ, ਹੁਣੇ ਭੇਜ ਰਿਹਾ।
ਸਰ, ਇਹ ਇੱਦਾਂ ਖੜੇ ਹੋ ਸਰ, ਪੰਜ ਮਿੰਟ
ਇੱਕ ਸਰ ਹੋਰ ਪ੍ਰੋਬਲਮ ਹੈ, ਦੋ ਚਾਰ
ਦੇਖੋ, ਸੀਐਮ ਸਾਹਿਬ ਨੇ ਆਪਣੀ ਡਿਊਟੀ ਲਾਈ ਹੋਈ ਹੈ ਵੀ ਜਿੱਥੇ ਕੋਈ ਪ੍ਰੋਬਲਮ ਆਉਂਦੀ ਲੋਕਾਂ ਨੂੰ ਜਾ ਕੇ ਮਿਲੋ ਤੁਸੀਂ, ਮੈਨੂੰ ਦੱਸੀ, ਆਪਾਂ ਆਏ ਹਾਂ। ਸੀਐਮ ਸਾਹਿਬ ਦੇ ਓਐਸਡੀ ਸਾਹਿਬ ਨਾਲ ਮੈਂ ਗੱਲ ਕੀਤੀ ਹੈ, ਕਹਿੰਦੇ ਮੈਂ ਸੀਐਮ ਸਾਹਿਬ ਦੇ ਧਿਆਨ 'ਚ ਹੁਣੇ ਲਿਆ ਤੇ ਆਪਾਂ ਕਾਰਵਾਈ ਕਰਨੇ ਆ ਜਿਹੜੇ ਕੰਮ ਲੋਕਾਂ ਦੇ ਨਹੀਂ ਕਰਦੇ ਜਾਂ ਲੋਕਾਂ ਨੂੰ ਖੱਜਲ ਖੁਆਰ ਕਰਦੇ ਆ, ਜਾਂ ਤੇ ਕਾਰਵਾਈ ਕਰਦੇ।
ਸਰ, ਇੱਕ ਦੇ ਦਸ ਦਸ ਵਾਰ ਇੰਜੈਕਸ਼ਨ ਲਾਈ ਜਾਂਦੇ
ਠੀਕ ਹੈ, ਪਤਾ ਹੀ ਗੱਲ ਹੈ, ਸੁਣੋ,
ਇੱਕ ਚੱਲ ਆਬਜੈਕਸ਼ਨ।
ਜੀ, ਇੱਕ ਵਾਰੀ।
ਇਹ ਦੇਖੋ, ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਤੁਸੀਂ ਮੇਰੇ ਕੋਲ ਗਏ, ਨਾਲ ਦੀ ਨਾਲ ਤੁਹਾਡੇ ਕੋਲ ਆ ਗਏ।
ਹਾਂਜੀ।
ਮੈਂ ਤੁਹਾਡੇ ਕੋਲ ਚੱਲ ਕੇ ਆ ਗਿਆ।
ਹਾਂਜੀ।
ਅੱਗੇ ਵੀ ਦੱਸੋ ਇਹਨੂੰ ਪ੍ਰੋਬਲਮ ਆਪਾਂ ਹੱਲ ਕਰਦੇ ਆ।
ਠੀਕ।
ਅੱਗੇ ਤੋਂ ਇਹੋ ਜਿਹੀ ਪ੍ਰੋਬਲਮ ਨਾ ਆਵੇ, ਆਪਾਂ ਸਾਰੇ ਅਫਸਰਾਂ ਨੂੰ ਹਦਾਇਤ ਕਰਦੇ ਹਾਂ।
ਠੀਕ।
ਠੀਕ ਹੈ, ਤੇ ਇਹੋ ਜਿਹਾ ਜੋ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਅੱਗੇ ਵੀ ਸਾਨੂੰ ਦੱਸੋ, ਤੁਹਾਡੇ ਸਾਰਿਆਂ ਦਾ ਹੱਲ ਕਰਾਵਾਂਗੇ। ਠੀਕ ਹੈ ਜੀ, ਹੁਣ ਇਹ ਜਿਹੜਾ ਤੁਹਾਡਾ ਹੱਲ ਹੈ ਵੀ ਕਰਦੇ ਹਾਂ।
ਸਾਹਿਬ, ਕਿਵੇਂ ਆਣਾ ਹੋਇਆ? ਅੱਜ ਡੀਸੀ ਦਫ਼ਤਰ ਪਹੁੰਚੇ ਸੀ, ਚੈਕਿੰਗ ਕੀਤੀ ਗਈ ਹੈ।
ਅੱਜ ਮੈਨੂੰ ਕੁਝ ਲੋਕ ਮੇਰੇ ਕੋਲ ਸਵੇਰ ਸਵੇਰੇ ਸੱਤ ਵਜੇ ਘਰ ਆਏ ਸੀਗੇ ਔਰ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਨੂੰ ਲੇਬਰ ਡਿਪਾਰਟਮੈਂਟ ਦੇ ਜਿਹੜੇ ਦਫ਼ਤਰ ਹੈ ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ, ਜਿਹੜੇ ਅਧਿਕਾਰੀ ਨੇ ਉੱਥੋਂ ਦੇ ਟਾਈਮ ਉਹਨਾਂ ਦਾ ਨੌ ਵਜੇ ਹੈ, ਪਰ ਉਹ ਜਿਹੜੀ ਆਪਦੀਆਂ ਸੀਟਾਂ ਤੇ ਨਹੀਂ ਹੁੰਦੇ। ਤਾਂ ਮੈਂ ਉਹਨਾਂ ਦੀ ਗੱਲ ਸੁਣੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ, ਸਖਤ ਹਦਾਇਤਾਂ ਨੇ ਪੰਜਾਬ ਦੇ ਸਾਰੇ ਜਿਹੜੇ ਵੀ ਦਫ਼ਤਰਾਂ ਦੇ ਵਿੱਚ ਕਰਮਚਾਰੀ ਨੇ ਕਿ ਨੌ ਵਜੇ ਆਪਣੀਆਂ ਸੀਟਾਂ ਤੇ ਬੈਠ ਕੇ ਲੋਕਾਂ ਦੇ ਜਿਹੜੇ ਇਹ ਕੰਮ ਕਰਨ। ਤਾਂ ਸੀਐਮ ਸਾਹਿਬ ਨੇ ਸਾਨੂੰ ਵੀ ਹਦਾਇਤ ਕੀਤੀ ਹੋਈ ਹੈ ਕਿ ਜੇ ਲੋਕਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਉਹਨਾਂ ਦੇ ਨਾਲ ਜਾ ਕੇ ਇੱਥੋਂ ਤੱਕ ਵੀ ਜੋ ਨਾਲ ਜਾਇਆ ਜਾਵੇ ਔਰ ਉਹਨਾਂ ਦੇ ਹੱਲ ਜਿਹੜੇ ਮਸਲੇ ਨੇ ਉਹ ਕਰਵਾਏ ਜਾਣ। ਤਾਂ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਮੈਂ ਆਪ ਉਹਨਾਂ ਲੋਕਾਂ ਦੇ ਨਾਲ ਜਦੋਂ ਆਇਆ ਤਾਂ ਦੇਖਿਆ ਕਿ ਵਾਕਿਆ ਹੀ ਜਿਹੜਾ ਸੀਟਾਂ ਤੇ ਨੌ ਵਜੇ ਜਿਹੜੇ ਅਫਸਰ ਜਿਹੜੇ ਜਿਨ੍ਹਾਂ ਦੀ ਕਰਮਚਾਰੀ ਡਿਊਟੀ ਸੀ ਨਹੀਂ ਸੀਗੇ। ਨੌ ਛੱਡੋ, ਸਵਾ ਨੌ, ਸਾਢੇ ਨੌ, ਤੁਸੀਂ ਆਪ ਹੀ ਦੇਖਿਆ ਨੌ ਵੱਜ ਕੇ ਤਰਤਾਲੀ ਮਿੰਟ ਤੇ ਜਿਹੜੇ ਇਹਨਾਂ ਦੇ ਕਰਮਚਾਰੀ ਜਿਨ੍ਹਾਂ ਦੀ ਡਿਊਟੀ ਹੈ ਨੌ ਵਜੇ ਆਉਣਾ, ਪਰ ਉਹ ਨੌ ਵੱਜ ਕੇ ਤਰਤਾਲੀ ਮਿੰਟ ਤੇ ਆ ਰਹੇ ਸੀ। ਬਾਕੀ ਲੋਕਾਂ ਦੀ ਗੱਲ ਸਹੀ ਸੀ ਔਰ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਓਐਸਡੀ ਸਾਹਿਬ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਸੀਐਮ ਸਾਹਿਬ ਦੇ ਨੋਟਿਸ ਦੇ ਵਿੱਚ ਲਿਆਤਾ ਹੈ ਔਰ ਜਲਦੀ ਤੋਂ ਜਲਦੀ ਇਹਨਾਂ ਜਿਹੜੇ ਕਰਮਚਾਰੀ ਲੇਟ ਆਉਂਦੇ ਨੇ, ਜਿਹੜੇ ਆਪਦੀ ਡਿਊਟੀ ਦੇ ਵਿੱਚ ਅਣਗਹਿਲੀ ਕਰਦੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਔਰ ਮੈਨੂੰ ਉਹਨਾਂ ਲੋਕਾਂ ਨੇ ਹੋਰ ਵੀ ਜਿਹੜੇ ਨਾਲ ਜਿਹੜੇ ਸਾਰੇ ਲੋਕ ਸੀਗੇ ਉਹਨਾਂ ਨੇ ਮੈਨੂੰ ਹੋਰ ਵੀ ਦਫ਼ਤਰ ਦਿਖਾਏ।
ਅ, ਜਿੱਥੇ ਦਫ਼ਤਰ ਨੌ ਸਵਾ ਨੌ ਤੋਂ ਬਾਅਦ ਨੌ ਵੱਜ ਕੇ ਪੱਚੀ ਮਿੰਟ, ਸਾਢੇ ਨੌ ਵਜੇ ਤੱਕ ਵੀ ਜਿਹੜੇ ਕਰਮਚਾਰੀ ਨਹੀਂ ਸੀਗੇ ਆਪਣੀਆਂ ਸੀਟਾਂ ਤੇ, ਪੱਖੇ ਚੱਲ ਰਹੇ ਸੀ, ਲਾਈਟਾਂ ਚੱਲ ਰਹੀਆਂ ਸੀ, ਏਸੀ ਚੱਲ ਰਹੇ ਸੀਗੇ, ਕੁਰਸੀਆਂ ਖਾਲੀ ਸੀ, ਤਾਂ ਉਹ ਵੀ ਜਿਹੜਾ ਹੈ ਮੈਂ ਸੀਐਮ ਸਾਹਿਬ ਤੇ ਓਐਸਡੀ ਸਾਹਿਬ ਜੇ ਆਪਣੇ ਹੈਗੇ ਆ, ਉਹਨਾਂ ਦੀ ਨੌਲੇਜ ਲਿਆਤਾ ਹੈ ਤੇ ਜਲਦ ਤੋਂ ਜਲਦ ਜਿਹੜੇ ਜਿਹੜੇ ਵੀ ਅ, ਆਪਣੀ ਡਿਊਟੀ ਤੇ ਅਣਗਹਿਲੀ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਲੋਕਾਂ ਨੂੰ ਜਿਹੜੀਆਂ ਸੁਵਿਧਾਵਾਂ ਨੇ, ਸਹੂਲਤਾਂ ਨੇ, ਉਹ ਸਮੇਂ ਸਿਰ ਮਿਲਣ, ਇਹ ਸਾਡੀ ਡਿਊਟੀ ਬਣਦੀ ਹੈ। ਔਰ ਅੱਗੇ ਤੋਂ ਵੀ ਜੇ ਕੋਈ ਅਣਗਹਿਲੀ ਕਰੂਗਾ, ਉਹ ਵੀ ਜਿਹੜਾ ਅਸੀਂ ਸਮੇਂ-ਸਮੇਂ ਤੇ ਚੈਕਿੰਗ ਕਰਾਂਗੇ। ਆਪਣੀ ਸਾਰਿਆਂ ਦੀ ਡਿਊਟੀ, ਅਸੀਂ ਵੀ ਲੋਕਾਂ ਦੇ ਸੇਵਾਦਾਰ ਹਾਂ ਔਰ ਜਿਹੜੇ ਸਾਡੇ ਮੁਲਾਜ਼ਮ ਨੇ, ਕਰਮਚਾਰੀ ਨੇ, ਇਹ ਵੀ ਅ, ਲੋਕਾਂ ਦੇ ਸੇਵਾਦਾਰ ਨੇ। ਬਹੁਤ ਸਾਰੇ ਜਿਹੜੇ ਕਰਮਚਾਰੀ ਆਪਦੀਆਂ ਸੀਟਾਂ ਤੇ ਨੌ ਵਜੇ ਬੈਠੇ ਵੀ ਸੀ, ਪਰ ਕਈ ਨਹੀਂ ਸੀਗੇ, ਉਹਨਾਂ ਤੇ ਜਿਹੜੀ ਕਾਰਵਾਈ ਬਣਦੀ ਹੈ, ਜਿਹੜੀ ਉਹ ਜਿੰਨੀ ਜੋ ਵੀ ਕਾਨੂੰਨਨ ਕਾਰਵਾਈ ਬਣਦੀ ਹੈ, ਉਹ ਸਰਕਾਰ ਵੱਲੋਂ ਕੀਤੀ ਜਾਊਗੀ।
MLA ਸਾਹਿਬ, ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਰਾਤ ਨੂੰ ਢਾਈ ਵਜੇ ਇੱਥੇ ਆ ਜਾਂਦੇ ਆ ਤੇ ਉਸ ਤੋਂ ਬਾਅਦ ਵੀ ਸਾਡਾ ਕੰਮ ਨਹੀਂ ਹੁੰਦਾ। ਕਿਸ ਤਰ੍ਹਾਂ ਦਾ ਐਕਸ਼ਨ ਰਹੇਗਾ? ਕਿਉਂਕਿ ਅੱਗੇ ਵੀ ਇੱਕ ਵਾਰ ਤੁਸੀਂ ਲੇਬਰ ਕਾਪੀਆਂ ਲੈ ਕੇ ਇੱਥੇ ਪਹੁੰਚੇ ਸੀ।
ਦੇਖੋ, ਅ, ਮੈਂ ਅ, ਸਾਡੇ ਐਸਡੀਐਮ ਸਾਹਿਬ ਨੇ, ਅ, ਇਹ ਵੀ ਮੌਕੇ ਤੇ ਮੌਜੂਦ ਸੀਗੇ, ਇਹਨਾਂ ਦੀ ਨੌਲੇਜ ਵਿੱਚ ਵੀ ਆ ਗਿਆ ਹੈ ਔਰ ਕਿਸ ਤਰ੍ਹਾਂ ਇਸ ਜਿਹੜੇ ਕੰਮ ਨੂੰ ਹੋਰ ਸੁਖਾਲਾ ਕੀਤਾ ਜਾ ਸਕਦਾ ਹੈ, ਉਸ ਤੇ ਅੱਜ ਵਿਚਾਰ ਕੀਤਾ ਗਿਆ ਹੈ। ਔਰ ਜਿਵੇਂ ਜਿਵੇਂ ਵੀ ਕਿਸੇ ਲੋਕਾਂ ਦਾ ਜੋ ਕੰਮ ਹੈ ਉਹ ਸਮੇਂ ਸਿਰ ਹੋਵੇ, ਉਹ ਸਾਰੀਆਂ ਜਿਹੜੀਆਂ ਹਦਾਇਤਾਂ ਨੇ, ਅ, ਜਿਹੜੀਆਂ ਮੀਟਿੰਗਾਂ ਬੁਲਾ ਕੇ ਸਾਰੇ ਜਿੰਨੇ ਵੀ ਕਰਮਚਾਰੀ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਅੱਜ ਹਦਾਇਤਾਂ ਕੀਤੀਆਂ ਜਾਣਗੀਆਂ।